ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ। ਹੁਣ ਕਰਦੇ ਆਂ ਸ਼ੌਂਕ, ਨਾਲੇ ਆਪਣੇ ਯਾਰਾਂ ਦੋਸਤਾਂ ਨਾਲ ਕਰਦੇ ਆਂ ਗੱਲਾਂ ਬਾਤਾਂ। ਦੇਖੀਂ ਮਾਤਾ, ਬਿੱਲਾ ਤਾਂ ਨਹੀਂ ਆ ਗਿਆ? ਆ ਗਿਆ ਫੇਰ ਦੁਬਾਰਾ। ਸਵੇਰੇ ਵੀ ਆ ਗਿਆ, ਬਿੱਲਾ ਆਉਂਦਾ। ਠੀਕ ਹੈ, ਆਪਾਂ ਯਾਰ ਇੱਕ ਬਿੱਲੇ ਨੇ ਬੜਾ ਤੰਗ ਕੀਤਾ ਤੇ ਕਰਦੇ ਆਂ ਸ਼ੌਂਕ, ਨਾਲੇ ਕਰਦੇ ਗੱਲਾਂ ਬਾਤਾਂ। ਆਪਾਂ ਜਾਨਵਰ ਖੋਲ੍ਹੇ ਆ ਇਹਨਾਂ ਨੂੰ। ਹੈਂ? ਉਹ ਉੱਥੋਂ ਦੀ ਆਉਂਦਾ, ਉਹ ਖੂੰਜੇ ਥਾਣੀ। ਨਹੀਂ ਨਹੀਂ, ਬਿੱਲਾ ਨਹੀਂ ਆਇਆ, ਉਹ ਕੁੱਕੜ ਤੰਗ ਕਰਦਾ ਉਹ ਬਿੰਗਮ। ਤੇ ਬਾਕੀ ਆ ਬੱਚੇ ਖੋਲ੍ਹੇ ਹੋਏ, ਇਹਨਾਂ ਨੂੰ ਬਾਜਰਾ ਬੂਜਰਾ ਪਾਇਆ ਥੱਲਿਓਂ, ਮੱਝ ਦੇ ਥੱਲੇ ਛੱਡੇ ਆ, ਕਿਉਂਕਿ ਇੱਥੇ ਜਿੱਥੇ ਮੱਝ ਗੋਹਾ ਕਰਦੀ ਆ, ਮੂਤ ਕਰਦੀ, ਉੱਥੇ ਕੀੜੇ ਕੂੜੇ ਕਾਫੀ ਹੁੰਦੇ ਆ। ਕੱਢ ਕੱਢ ਕੇ ਕੀੜੇ ਖਾ ਰਹੇ ਆ, ਖੁਸ਼ ਵੀ ਕਾਫੀ ਆ ਇੱਦਾਂ ਉਹ। ਤੇ ਬਾਕੀ ਅੱਜ ਆਪਾਂ ਬੱਚੇ ਭੇਜੇ ਬਠਿੰਡੇ, ਤੇ ਉਦੂੰ ਬਾਅਦ ਬਾਈ ਹੁਣੀ ਹੁਣੇ ਆਪਣੇ ਕੋਲ ਆਏ ਸੀਗੇ, ਉਹ ਲੈ ਕੇ ਗਏ ਆ ਸ਼ਾਹਕੋਟ ਚੱਕ ਬਾਹਮਣੀਆਂ, ਸ਼ਾਹਕੋਟ ਤੋਂ ਧਰਮਕੋਟ ਦੇ ਲਾਗੇ ਆ ਉਹ, ਦਰਿਆ ਦੇ ਲਾਗੇ ਪੈ ਜਾਂਦਾ ਪਿੰਡ, ਉੱਥੋਂ ਆਏ ਸੀਗੇ। ਤੇ ਉਦੂੰ ਪਹਿਲਾਂ ਬਠਿੰਡੇ ਬੱਚੇ ਭੇਜੇ, ਇੱਕ ਅੱਜ ਅਜਨਾਲੇ ਭੇਜਣੇ ਸੀਗੇ ਬਾਈ ਨੂੰ, ਉਹ ਰਹਿ ਗਿਆ ਸਮਾਂ ਤਾਂ, ਕਿਉਂਕਿ ਨਕੋਦਰੋਂ ਯਾਰ ਅਜਨਾਲੇ ਵਾਲੀ ਬੱਸ ਦਾ ਟਾਈਮ ਨਹੀਂ ਮਿਲਿਆ। ਤੇ ਉਹ ਵੀ ਦੇਖਾਂਗੇ, ਕੱਲ੍ਹ ਛੁੱਟੀ ਆ ਆਪਾਂ ਨੂੰ, ਕੋਸ਼ਿਸ਼ ਕਰਾਂਗੇ ਵੀ ਅਜਨਾਲੇ ਡਿਲੀਵਰੀ ਵੀ ਹੋ ਜਾਵੇ। ਠੀਕ ਹੈ, ਬਾਕੀ ਦੇਖਦੇ ਆਂ। ਇਹਨਾਂ ਬੱਚਿਆਂ ਨੂੰ ਆਪਾਂ ਥੋੜ੍ਹੇ ਟਾਈਮ ਤੱਕ ਬੰਦ ਕਰ ਦਾਂਗੇ, ਕੋਈ ਬਿੱਲਾ ਆ ਕੇ ਪੈ ਜਾਂਦਾ ਇਹਨਾਂ ਨੂੰ, ਤੇ ਬਿੱਲੇ ਤੋਂ ਬਚਾਉਣੇ ਯਾਰ ਪੈਣੇ ਆ, ਇੰਨੇ ਪਾਲੇ, ਇੰਨੀ ਮਿਹਨਤ ਕੀਤੀ ਆ। ਤੇ ਉੱਧਰ ਆਪਣਾ ਪੀਲਾ ਮੁਰਗ ਖੋਲ੍ਹਿਆ ਆ, ਉਹ ਬਿੰਗਮ ਆਉਂਦਾ ਇਹਨੂੰ ਤੁਰਿਆ, ਇਹਨਾਂ ਬੱਚਿਆਂ ਨੂੰ ਪਾੜੂਗਾ ਉਹ। ਉਹ ਪੀਲਾ ਆਪਣਾ ਹਿਟਲਰ ਫਿਰਦਾ, ਕੈਮਰਾ ਥੋੜ੍ਹਾ ਹਿੱਲ ਗਿਆ। ਤਿੰਨ ਮੁਰਗੀਆਂ ਖੋਲ੍ਹੀਆਂ ਉਹਨਾਂ ਪੀਲੀਆਂ, ਇੱਕ ਗਲਵੀ ਪੀਲੀ, ਦੋ ਪੀਲੀਆਂ ਦੂਜੀਆਂ, ਇੱਕ ਜੂਰਾ ਦੀ ਧੀ ਆ ਤੇ ਇੱਕ ਆਪਣੇ ਮਿਸ ਰੋਜੀ, ਜਿਹੜੀ ਆਪਣੀ ਮੁਰਗੀ ਸੀ ਮਿਸ ਰੋਜੀ, ਉਹਦੇ ਖਾਨਦਾਨ ਦੇ ਵਿੱਚੋਂ ਹੀ ਆ ਮਾਦੀ। ਠੀਕ ਹੈ। ਤੇ ਆਹ ਮੁਰਗੀ ਆਪਾਂ ਆਂਡਿਆਂ ਤੇ ਬੈਠੀ ਲੈ ਕੇ ਆਂਦੀ ਸੀ, ਦੋਗਲੀ ਅਸੀਲ ਆ, ਇਹੋ ਸੇਲ ਆ, ਸਿਰਫ 600 ਰੁਪਈਆ ਦਾ ਮੁੱਲ ਹੈ। ਜੇ ਕੋਈ ਦੋਸਤ ਚਾਹਵੇ ਲੈ ਕੇ ਜਾਣੀ, ਬੱਚੇ ਸੋਹਣੇ ਕੱਢਦੀ ਆ। ਠੀਕ ਹੈ, ਆਪਾਂ ਬੱਚੇ ਲੈ ਲਏ ਇਹਦੇ, ਲੇਕਿਨ ਇਹਦੇ ਬੱਚੇ ਚੂਹਾ ਲੈ ਗਿਆ ਇਹਦੇ ਥੱਲਿਓਂ, ਤਾਂ ਕਰਕੇ ਇਕੱਲੀ ਤੁਰੀ ਫਿਰਦੀ ਆ। ਵਜ਼ਨ ਵੀ ਇਹਦਾ ਹੋਇਆ, ਦੁਬਾਰਾ ਆਂਡਿਆਂ ਤੇ ਆਉਣ ਵਾਲੀ ਆ, 2.5-3 ਕਿਲੋ ਵਜ਼ਨ ਕਰਿਆ ਹੀ ਆ। ਤੇ ਬਹੁਤ ਘੱਟ ਰੇਟ ਤੇ ਆਪਾਂ ਸੇਲ ਕਰਾਂਗੇ ਮੁਰਗੀ, ਕਿਉਂਕਿ ਆਪਾਂ ਆਪਣੀਆਂ ਜਿਹੜੀਆਂ ਘਰ ਕਢਾਈਆਂ ਹੋਈਆਂ ਮੁਰਗੀਆਂ, ਉਹਨਾਂ ਦੇ ਬੱਚੇ ਲਈਦੇ ਆ। ਇਹ ਮੁਰਗੀ ਆਪਾਂ ਬੱਚੇ ਨਹੀਂ ਲਵਾਂਗੇ, ਸੇਲ ਕਰ ਦੇਵਾਂਗੇ। ਠੀਕ ਹੈ, ਤੇ ਤੁਹਾਨੂੰ ਦੂਸਰੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ। ਇਹਨਾਂ ਵਿੱਚੋਂ ਵੀ ਤਾਜ਼ ਬੱਚੇ ਸੇਲ ਆ, ਕਿਸੇ ਦੋਸਤ ਨੂੰ ਚਾਹੀਦੇ ਹੋਣ ਆਪਾਂ ਵੀਡੀਓ ਪਾ ਦਾਂਗੇ ਉਹਨਾਂ ਨੂੰ ਬੱਚਿਆਂ ਦੀ। ਠੀਕ ਹੈ, ਤੇ آپاں ਨੰਬਰ ਵੀ ਆਪਣਾ ਬੋਲ ਦਿੰਦੇ ਆ, 9779479573 ਨੰਬਰ ਆ। ਠੀਕ ਹੈ, ਚੱਲਦੀ ਵੀਡੀਓ ਦੇ ਵਿੱਚ ਦੇਖ ਲਿਓ। ਬਾਕੀ ਉੱਥੇ ਵੀ ਲਾ ਦਾਂਗੇ ਤੁਹਾਨੂੰ, ਦੂਜੇ ਛੋਟੇ ਬੱਚਿਆਂ ਦਾ ਵੀ ਸ਼ੌਂਕ ਕਰਾਉਣਾ। ਇਹ 1.5 ਮਹੀਨੇ ਦੇ, ਉਹ ਜਿਹੜੇ 2 ਮਹੀਨੇ ਦੇ, ਇਹ ਵੀ ਬੱਚੇ ਸੇਲ ਆ, ਇਹ ਵੀ ਬੱਚੇ ਮਿਲ ਜਾਣਗੇ। ਦਾੜ੍ਹੀ ਵਾਲੇ ਵੀ ਇਹਦੇ ਵਿੱਚ ਗਲਵੇ ਤੇ ਦਾੜ੍ਹੀ ਤੋਂ ਬਿਨਾਂ ਵੀ ਆ। ਸਲੇਟੀ ਛੱਡ ਕੇ ਬਾਕੀ ਸਾਰੇ ਬੱਚੇ ਸੇਲ ਆ, ਇਸੇ ਮਾਦੀ ਦੇ ਆ ਜੇਹੜੇ ਹੈਗੇ ਆ ਪੀਲੇ। ਤੇ ਜੇਹੜੇ ਦੂਜੇ ਆ, ਰੱਬ ਤੁਹਾਡਾ ਕਰੇ ਭਲਾ, ਕਾਲੇ ਆ, ਉਹ ਚੰਨੋ ਮੁਰਗੀ ਦੇ ਆਪਣੀ ਦੇ, ਜੈਡ ਬਲੈਕ ਜੇਹੜੇ ਆ ਆਪਣੀ ਮੁਰਗੀ ਚੰਨੋ ਦੇ ਆ। ਅੰਡਰਟੇਕ ਨੂੰ ਆਪਾਂ ਬੰਦ ਕਰ ਦਿੱਤਾ, ਆਪਣਾ ਪੀਲਾ ਮੁਰਗ ਫਿਰਦਾ। ਤੇ ਬੱਚਿਆਂ ਨੂੰ ਬੰਦ ਕਰਕੇ ਫਿਰ ਮੈਂ ਤੁਹਾਨੂੰ ਦੁਬਾਰਾ ਫਿਰ ਆਪਾਂ ਵਲੋਗ ਨਾਲ ਜੋੜਦੇ ਆਂ ਆਪਣੇ ਨਾਲ। ਆਹ ਵੀ ਪੱਠਾ ਪੱਠੀ ਆਪਣੇ ਕੋਲ ਸੇਲ ਆ। ਮੈਂ ਕਿਹਾ ਚੱਲ ਅੱਜ ਦੇ ਵਲੋਗ ਦੇ ਵਿੱਚ ਲਾਈਵ ਹੀ ਦਿਖਾ ਦਿੰਦੇ ਜੇਹੜੇ ਬੱਚੇ ਆਪਣੇ ਕੋਲ ਸੇਲ ਆ। ਤਕਰੀਬਨ ਕੱਲਾ ਕੱਲਾ ਸ਼ੌਂਕ ਕਰਾਤਾ ਹੁਣ ਮੈਂ ਤੁਹਾਨੂੰ, ਚੈੱਕ ਕਰ ਲਿਓ। ਆਹ ਪੱਠੀ ਆ ਇਹ, ਇੱਕ ਮਿੰਟ, ਠੀਕ ਹੈ, ਅੱਖ ਉੱਖ ਦੇਖ ਲਿਓ। ਆਹ ਪੱਠਾ ਆ, ਅੱਖ ਉੱਖ ਦੇਖ ਲਿਓ ਪੱਠੇ ਦੀ, ਠੀਕ ਹੈ। ਪੀਲੇ ਮੁਰਗੇ ਦੇ ਆਪਣੇ ਦੇ, ਹਿਟਲਰ ਦੇ, ਚੈੱਕ ਕਰ ਲਿਓ, ਠੀਕ ਹੈ। ਪੀਲਾ ਪੱਠਾ, ਪੀਲੀ ਪੱਠੀ ਆ, ਠੀਕ ਹੈ। ਇਹ 2 ਮਹੀਨੇ ਦੇ ਹੋ ਚੱਲੇ ਆ। ਆਹ ਜੇਹੜੀ ਅੱਜ ਕਿੰਨੀ ਤਰੀਕ ਹੋਈ ਆ? 10 ਕੁ 11 ਹੋਈ ਆ ਨਾ, ਇਹ ਹੋਇਆ ਨੇ 14-15 ਤਰੀਕ ਨੂੰ 2 ਮਹੀਨੇ ਦੇ, ਠੀਕ ਹੈ। ਚੈੱਕ ਕਰ ਲਿਓ, ਤਸੱਲੀ ਕਰਿਓ ਪੂਰੀ ਆਪਣੀ ਬਾਈ, ਠੀਕ ਹੈ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਯਾਰ। ਇੱਕ ਆਹ ਜੋੜੀ ਆ, ਚਿੱਟਾ ਪੀਲਾ ਪੱਠਾ, ਪੀਲੀ ਪੱਠੀ ਆ। ਟਿਕ ਕੇ ਨਹੀਂ ਖੜਦੀ ਹੈਗੀ, ਖੜ ਲੈਣ ਦੋ, ਖੜ ਜਾ ਟਿਕ ਕੇ, ਕੀ ਕਰਦੀ ਆ, ਸ਼ੌਂਕ ਕਰਾ ਲੈਣ ਦੇ। ਮੈਂ ਕਿਹਾ ਚੱਲਦੀ ਵੀਡੀਓ 'ਚ ਦਿਖਾ ਦਿੰਦੇ ਆ ਤੁਹਾਨੂੰ ਵੀ ਆਹ ਵੀ ਜੋੜੀ ਆਪਣੇ ਕੋਲ ਸੇਲ ਆ, ਠੀਕ ਆ। ਪੱਠੇ ਦੀ ਖੜਤ ਖੁੜਤ ਚੈੱਕ ਕਰ ਲਿਓ। ਆਹ ਪੱਠੀ ਮੂਹਰਿਓਂ ਥੋੜ੍ਹਾ ਜਿਹਾ ਡਰਦੀ ਆ ਕਿਉਂਕਿ ਉਹ ਟਟਿਓਲੀ ਜਿਹੀ ਬੋਲਦੀ ਆ, ਐਨੂੰ ਆਈ ਜਾਂਦੀ ਆ, ਠੀਕ ਆ। ਚੈੱਕ ਕਰ ਲਿਓ ਵੀ, ਅੱਖਾਂ ਉੱਖਾਂ ਦੇਖ ਲਿਓ ਇਹਦੀਆਂ ਵੀ, ਅੱਖਾਂ ਉੱਖਾਂ ਦੇਖ ਲਿਓ ਪੱਠੇ ਦੀਆਂ, ਠੀਕ ਆ। ਜੋੜੀ ਆ, ਚਿੱਟਾ ਪੀਲਾ ਪੱਠਾ, ਪੀਲੀ ਪੱਠੀ ਆ, ਚੈੱਕ ਕਰ ਲਿਓ ਅੱਖਾਂ ਉੱਖਾਂ ਦੀ ਕੁਆਲਿਟੀ, ਠੀਕ ਆ। ਇਹ ਵੀ ਆਪਾਂ ਸੇਲ ਕਰ ਦਾਂਗੇ, ਠੀਕ ਆ, ਜੇ ਕਿਸੇ ਦੋਸਤ ਨੂੰ ਚਾਹੀਦੇ ਹੋਣ, ਕਿਉਂਕਿ ਆਪਾਂ ਇਕੱਠੇ ਬੱਚੇ ਪਾਏ ਸੀਗੇ 14-15 ਪੀਸ, ਤੇ 14-15 ਪੀਸ ਕਈ ਵਾਰੀ ਬੰਦੇ ਦੀ ਜੇਬ ਨਹੀਂ ਕੰਮ ਕਰਦੀ ਇਕੱਠੇ ਲੈਣ ਨੂੰ, ਤੇ ਘੱਟ ਜੇ ਬੰਦੇ ਨੇ ਲੈਣੇ ਹੋਣ, ਜੋੜੀ ਦੇ ਹਿਸਾਬ ਨਾਲ ਵੀ ਆਪਾਂ ਦੇ ਦਾਂਗੇ, ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਆਪਾਂ ਤਾਂ ਸੇਲ ਹੀ ਕਰਨੇ ਆ। ਆਪਣੇ ਕੋਲ ਬਾਬੇ ਨਾਨਕ ਦੀ ਮਿਹਰ ਨਾਲ ਬਥੇਰੀ ਬਰੀਡ ਆ। ਆਪਾਂ ਜੇਹੜੇ ਨਵੇਂ ਸ਼ੌਂਕ ਕਰਨ ਵਾਲੇ ਦੋਸਤ ਆ, ਸਾਰਿਆਂ ਦਾ ਤਕਰੀਬਨ ਸ਼ੌਂਕ ਕਰਾਵਾਂਗੇ, ਠੀਕ ਆ, ਚੈੱਕ ਕਰ ਲਿਓ ਜੀ। ਆਹ ਵੀ ਜੋੜੀ ਦਾ ਸ਼ੌਂਕ ਕਰ ਲਿਓ, ਪੱਠਾ ਪੀਲਾ, ਪੀਲੀ ਪੱਠੀ ਆ। ਤੀਜੀ ਜੋੜੀ ਦਾ ਸ਼ੌਂਕ ਕਰਾਤਾ ਆਪਾਂ ਤੁਹਾਨੂੰ, ਠੀਕ ਹੈ। ਇਹ ਵੀ ਸੇਲ ਕਰਾਂਗੇ ਜੇ ਕਿਸੇ ਦੋਸਤ ਨੂੰ ਪਸੰਦ ਹੋਣ ਜਾਂ ਕੋਈ ਦੋਸਤ ਪੈਸੇ ਭਰੂਗਾ ਤਾਂ, ਠੀਕ ਆ। ਚੈੱਕ ਕਰ ਲਿਓ, ਅੱਖਾਂ ਉੱਖਾਂ ਦੇਖ ਲਿਓ, ਠੀਕ ਆ, ਕੁਆਲਿਟੀ ਦੇਖ ਲਿਓ।
ਲਿਓ, ਪੱਠਾ ਤੇ ਪੱਠੀ ਹੈਗੀ ਆ ਗਲਵੀ। ਪੱਠਾ ਗਲਵੇ ਦਾ ਪਤਾ ਨਹੀਂ ਹੈਗਾ ਕਿ ਨਹੀਂ, ਲੇਕਿਨ ਪੱਠੀ ਗਲਵੀ ਆ। ਕੁਆਲਿਟੀ ਪੱਠੀ 'ਚ ਬਹੁਤ ਆ, ਜਿਹੜਾ ਦੋਸਤ ਰੁਪਈਏ ਲਾ ਦੂ ਤਾਂ ਲੈ ਜਾਊਗਾ, ਠੀਕ ਹੈ। ਪੱਠੀ ਦੀ ਕੁਆਲਿਟੀ ਪੱਠੇ ਨਾਲੋਂ ਜ਼ਿਆਦਾ ਆ, ਚੈੱਕ ਕਰ ਸਕਦੇ ਤੁਸੀਂ। ਇਸ ਜੋੜੀ ਦਾ ਵੀ ਆਪਾਂ ਸ਼ੌਂਕ ਕਰਾਵਾਂਗੇ ਤੁਹਾਨੂੰ, ਜੇ ਕੋਈ ਦੋਸਤ ਪੈਸੇ ਖਰਚਦਾ ਹੋਵੇ। ਆਪਣੇ ਮੁਰਗੇ ਅੰਡਰਟੇਕਰ ਦੀ ਆ ਬਲੱਡ ਲਾਈਨ, ਠੀਕ ਹੈ। ਸ਼ੌਂਕ ਕਰਾ ਦਾਂਗੇ ਤੁਹਾਨੂੰ, ਜੇ ਕਿਸੇ ਦੋਸਤ ਨੂੰ ਇਹ ਵੀ ਬੱਚੇ ਚਾਹੀਦੇ ਹੋਣ ਤਾਂ। ਜੋੜੀ ਸੇਲ ਆ, ਪੱਠਾ ਗਲਵਾ ਤੇ ਪੱਠੀ ਵੀ ਮਾੜੀ ਮਾੜੀ ਗਲਵੀ ਆ, ਬਾਕੀ ਵੱਡੀ ਹੋਈ ਤੇ ਪਤਾ ਲੱਗ ਜੂ। ਪੱਠੇ ਦਾ ਕਨਫਰਮ ਆ। ਇਹ ਆਪਣੇ ਪੀਲੇ ਮੁਰਗੇ ਦੇ ਹੀ ਬੱਚੇ ਆ। ਉਹ ਮੁਰਗਾ ਖੜਾ ਦੇਖ ਲਓ, ਜਿਹਦੇ ਬੱਚੇ ਆ, ਠੀਕ ਹੈ। ਇਹ ਵੀ ਜੋੜੀ ਸੇਲ ਕਰ ਦਾਂਗੇ ਆਪਾਂ, ਜੇ ਕੋਈ ਦੋਸਤ ਲੈਣ ਦਾ ਚਾਹਵਾਨ ਹੋਵੇ, ਠੀਕ ਹੈ। ਸਟ੍ਰਾਈਕ ਨਾ ਆ ਜਾਵੇ, ਬੱਚਿਆਂ ਨੂੰ ਹੱਥ ਲੱਗ ਗਿਆ ਯਾਰ, ਬਾਕੀ ਦੇਖਦੇ ਆ ਚਲੋ, ਠੀਕ ਹੈ। ਤੇ ਸ਼ੌਂਕ ਕਰੋ। ਇਹ ਡਰਦੇ ਆ ਬੱਚੇ, ਬਾਹਰ ਨਹੀਂ ਕੱਢੇ ਮੈਂ ਕਦੀ ਬਾਹਲੇ, ਤਾਂ ਕਰਕੇ, ਠੀਕ ਹੈ। ਇਹਨਾਂ ਦਾ ਸ਼ੌਂਕ ਕਰ ਲਿਓ, ਸ਼ੌਂਕ ਕਰਾ ਦਾਂਗੇ ਤੁਹਾਨੂੰ ਆਪਾਂ। ਬਾਕੀ ਕਾਫੀ ਦੋਸਤ ਆਪਣੇ ਕੋਲ ਆਪਣੇ ਮੁਰਗ ਅੰਡਰਟੇਕਰ ਦੀ ਬਰੀਡ ਦਾ ਪੁੱਛਦੇ ਆ, ਤੇ ਮੈਂ ਉਹਨਾਂ ਨੂੰ ਦੱਸਣਾ ਚਾਹੂੰਗਾ, ਬਰੀਡ ਆਪਣੇ ਕੋਲ ਹੈਗੀ ਆ, ਲੇਕਿਨ ਅਜੇ ਛੋਟੇ ਆ ਬੱਚੇ। ਅੰਡਰਟੇਕਰ ਦੇ ਆਪਣੇ ਕੋਲ ਬੱਚੇ ਹੈਗੇ ਆ ਕਾਫੀ, ਉੱਦਾਂ ਆਪਾਂ ਅੱਜ ਸੇਲ ਤੇ ਪਾਏ ਆ, ਤੇ ਜਿਹੜੇ ਜ਼ਿਆਦਾ ਛੋਟੇ ਆ ਉਹਨਾਂ ਨੂੰ ਆਪਾਂ ਅਜੇ ਸੇਲ ਤੇ ਨਹੀਂ ਪਾਵਾਂਗੇ। ਅੰਡਰਟੇਕਰ ਦੀ ਧੀ ਆ ਮੋਜਰ, ਤੇ ਇਹਦੇ ਵਿੱਚ ਮੋਜਰ ਬੱਚੇ ਵੀ ਹੈਗੇ ਆ। ਆਪਾਂ ਸ਼ੌਂਕ ਕਰਾਵਾਂਗੇ ਤੁਹਾਨੂੰ, ਥੋੜ੍ਹੇ ਵੱਡੇ ਹੋ ਲੈਣ ਦਿਓ ਵੀ ਕਿਵੇਂ ਦੇ ਬਣੇ ਆ, ਕਿਵੇਂ ਦੀ ਕੁਆਲਿਟੀ ਆ। ਬਾਕੀ ਅੰਡਰਟੇਕਰ ਦੀ ਜਿੱਥੇ ਤੱਕ ਇਹ ਬਲੱਡ ਲਾਈਨ ਗਈ ਆ ਹਨਾ, ਤੇ ਵੀ ਆਪਣਾ ਕਹਿ ਲਓ ਵੀ ਨਾਮ ਹੀ ਕੀਤਾ। ਬਾਈ ਹੈਪੀ ਰੰਧਾਵੇ ਕੋਲ ਗਿਆ ਸੀ ਅੰਡਰਟੇਕਰ ਦਾ ਪੁੱਤ, ਦੋ ਬਾਜ਼ੀਆਂ ਵਿਨਰ ਹੋ ਗਏ। ਤੇ ਅੱਜ ਹੀ ਬਾਈ ਦਾ ਮੈਸੇਜ ਆਇਆ ਸੀਗਾ, ਕਹਿੰਦਾ ਬਾਈ ਆਪਾਂ ਤੇਰੇ ਤੋਂ ਬੱਚੇ ਖੜੇ ਸੀ, ਲੇਕਿਨ ਆਪਾਂ ਨੂੰ ਆਪਣਾ ਸ਼ੌਂਕ ਵੀ ਪੂਰਾ ਕੀਤਾ ਤੇ ਆਪਣਾ ਘਰ ਵੀ ਭਰਿਆ। ਤੇ ਉਦੋਂ ਬਾਅਦ ਕਹਿੰਦਾ ਵੀ ਬਾਈ ਆਪਾਂ ਰੁਪਈਏ ਵੱਟੇ ਆ। ਮੈਂ ਕਿੰਨੇ ਦਾ ਵੇਚਿਆ ਉਹਦਾ ਪੱਠਾ? ਤੇ ਬਾਈ ਦੇ ਮੂੰਹੋਂ ਸੀਗਾ, ਮੈਂ ਰਿਕਾਰਡ ਵੀ ਬੰਦਿਆਂ ਨਾਲ ਸ਼ੇਅਰ ਕਰ ਸਕਦਾ, ਜਿਹੜੀ ਰਿਕਾਰਡ ਭੇਜੀ, ਕਹਿੰਦਾ 14,000 ਦਾ ਪੱਠਾ ਵੇਚਿਆ ਮੈਂ, 15,000 ਕਹਿੰਦਾ ਮੰਗਿਆ ਸੀ ਬੰਦੇ ਨੇ, ਕਹਿੰਦਾ 14,000 ਮੇਰੇ ਖਾਤੇ 'ਚ ਪਾ ਤਾ। ਤੇ ਕਹਿੰਦਾ ਵਾਕਈ ਬਾਈ ਤੇਰੇ ਮੁਰਗ ਅੰਡਰਟੇਕਰ ਦਾ ਨਾਮ ਚੱਲਦਾ। ਮੈਂ ਕਿਹਾ ਬਾਈ ਦੇਖ ਲਓ, ਇਹ ਤੁਹਾਡਾ ਪਿਆਰ ਹੀ ਆ ਬਸ, ਠੀਕ ਹੈ। ਬਾਕੀ ਥੱਲੇ ਨੀਚੇ ਵੀ ਆਪਣੇ ਕੋਲ ਬੱਚੇ ਹੈਗੇ ਆ। ਹੁਣ ਮੈਂ ਇੱਧਰੋਂ ਖੁੱਡਾ ਬੰਦ ਕਰ ਦਿੱਤਾ, ਉਹ ਨਹੀਂ ਦਿਖਾ ਪਾਊਂਗਾ। ਤੇ ਆਹ ਮੁਰਗੀ ਫਿਰਦੀ ਆ, ਬੱਚੇ ਇਹਦੇ ਨਾਲ ਲਾ ਲਏ ਆ। ਉਹ ਆਪਣਾ ਪੀਲਾ ਮੁਰਗ ਹਿਟਲਰ, ਠੀਕ ਆ, ਨਾਲ ਉਹਦੇ ਦੋ ਮਾਦੀਆਂ ਫਿਰਦੀਆਂ। ਤੇ ਮੈਂ ਦੇਖਦਾ ਕੈਮਰਾ ਕਿਤੇ ਸੈੱਟ ਹੁੰਦਾ ਤਾਂ ਸੈੱਟ ਕਰਕੇ ਕੈਮਰਾ ਤੁਹਾਨੂੰ ਸ਼ੌਂਕ ਕਰਾਊਂਗਾ। ਕਾਫੀ ਦਿਨਾਂ ਬਾਅਦ ਆਪਾਂ ਖੋਲ੍ਹਿਆ ਇਹਨਾਂ ਨੂੰ, ਤਕਰੀਬਨ ਅੰਦਰ ਹੀ ਰੱਖਿਆ, ਟਾਈਮ ਘੱਟ ਲੱਗਦਾ ਸੀ, ਦੂਜੇ ਜਾਨਵਰ ਵੀ ਛੱਡਣੇ ਹੀ ਪੈਂਦੇ ਸੀ। ਆਪਾਂ ਖੋਲ੍ਹ ਲਿਆ ਆਪਣਾ ਬਿੰਗਮ ਮੁਰਗਾ, ਨਾਲ ਖੋਲ੍ਹ ਲਈ ਆ ਬਿੰਗਮ ਮੁਰਗੀ ਡਾਇਨਾ। ਤੇ ਇਹ ਆਂਡੇ ਦੇਣਾ ਬੰਦ ਕਰ ਗਈ, ਮੈਨੂੰ ਲੱਗਦਾ ਡਬਲ ਝੋਲ ਕਰ ਗਈ ਆ, ਦੁਬਾਰਾ ਹੁਣੇ ਲੱਗੂਗੀ ਆਂਡੇ ਦੇਣ। ਤੇ ਤੁਸੀਂ ਜਦ ਤੱਕ ਕਰੋ ਇਹਨਾਂ ਦਾ ਸ਼ੌਂਕ, ਮੈਂ ਦੇਖਦਾ ਉੱਧਰ ਮੁਰਗੀ ਬੱਚਿਆਂ ਦੇ ਮਾਰਦੀ ਲੱਗਦੀ ਆ।
ਇਹ ਪਰੇ ਚਲ ਗਏ, ਮਾਰਦੀ ਨਹੀਂ ਹੈਗੀ ਉਹ। ਫੀਡ ਜਦੋਂ ਖਿਲਾਰਦੀ ਆ ਨਾ, ਤੇ ਉਹ ਬੱਚੇ ਪੈਰ ਥੱਲੇ ਆ ਜਾਂਦਾ, ਉਦੋਂ ਫਿਰ ਰੌਲਾ ਪਾਉਂਦੇ ਆ। ਇਹਨਾਂ ਨੂੰ ਆਪਾਂ ਕੁਛ ਟਾਈਮ ਲਈ ਛੱਡਾਂਗੇ ਤੇ ਇੱਥੇ ਆਪਾਂ ਅੱਜ ਦੇ ਵਲੌਗ the and ਕਰਾਂਗੇ। ਜ਼ਿਆਦਾ ਲੰਬਾ ਵਲੌਗ ਨਹੀਂ ਕਰਦੇ, ਕਿਉਂਕਿ ਮੁੜ ਕੇ ਡਾਊਨਲੋਡ ਹੋਣ ਨੂੰ ਬਹੁਤ ਟਾਈਮ ਲੱਗਦਾ। ਮਿਲਦੇ ਆਂ ਫਿਰ ਅਗਲੇ ਵਲੌਗ, ਤਦ ਤੱਕ ਲਈ ਰੱਬ ਰਾਖਾ, ਠੀਕ ਹੈ। ਤੇ ਜੇ ਆਪਣੇ ਜਾਨਵਰ ਤੁਹਾਨੂੰ ਚੰਗੇ ਲੱਗਦੇ, ਬਾਕੀ ਮੈਂ ਚੰਗੇ ਤਾਂ ਆਪਣੇ ਜਾਨਵਰਾਂ ਨੂੰ ਆਪਣੇ ਮੂੰਹੋਂ ਕਹਿੰਦਾ ਨਹੀਂ, ਜੇ ਤੁਹਾਨੂੰ ਚੰਗੇ ਲੱਗਦੇ ਆ ਤਾਂ ਮੇਰਾ ਭਰਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ, ਠੀਕ ਹੈ।